ਜੀ ਬਾਤ ਜਿਹੜੀ ਕਰਾਲੇ ਦੇ ਉਰਲੇ ਪਾਸੋਂ ਮਿਲੀ ਹੈ ਉਹ ਤਾਂ ਕਾਫੀ ਮਾੜੇ ਮਾੜ ਦੇ ਵਿੱਚ ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ ਕਿੰਨੀ ਕੁ ਉਮਰ ਲੱਗਦੀ ਹੈ ਉਮਰ ਹੋएगी ਜੀ ਜਦੋਂ 25 ਸਾਲ ਦੇ ਵਿੱਚ 25 ਸਾਲ ਦੀ ਨੌਜਵਾਨੀ ਹੈ ਹਾਂਜੀ ਹਾਂਜੀ ਦੂਸਰਾ ਵਿਅਕਤੀ ਵੀ ਉਹ ਲੱਗਦਾ ਜੀ 50 55 ਸਾਲ ਸਿਰ ਤੇ ਲੱਗੀ ਹੈ ਇੱਕ ਬਾਹ ਵੱਢੀ ਗਈ ਹੈ ਜਿਹੜੀ लोरी पे बंद करने लोरी ए कहां ਬਹੁਤ ਇਹ ਇੱਕ ਤਾਂ ਹੈ ਜੀ ਕਕਰਾਲੇ ਪਿੰਡ ਤੋਂ ਨਾਗੇ ਪੱਛਲ ਪਿੰਡ ਦਾ ਪਿੰਡ ਫਾਰ ਫਾਟ ਕੇ ਇੱਕ ਉਹਦੇ ਨੇੜੇ ਤੇ ਲਿਆ ਉਹਦੇ ਲਾਗੇ ਸੀ ਕਿਲੋਮੀਟਰ ਹੈ ਜੀ 58 ਦਾ 11 ਕਿਲੋਮੀਟਰ ਹੈ ਉੱਥੋਂ ਮਿਲਿਆ ਉਹ ਕਿੰਨੇ ਵਜੇ ਦੀ ਗੱਲ ਹੈ ਜੀ ਇਹ ਇਹ ਲਗਭਗ ਹੈ ਜੀ 2 ਵਜੇ ਦੇ ਨੇੜੇ ਤੇ ਦੂਜੀ ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੇ ਜਿਹੜੀ ਪਟਿਆਲੇ ਤੋਂ ਆਪਣਾ ਬਾਲੇ ਤੋਂ ਗੰਗਨਗਰੋਂ ਦੁਪਹਿਰੇ ਉਹ ਹੈਗਾ ਸਵੇਕ 2:00 ਦਾ 2:30 ਦਾ ਕੰਮ ਜੀ ਉਹ ਮਿਲੀ ਹੈ ਜੀ 54 ਦੇ 29 ਤੋਂ ਇਹ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਕੰਡੀਸ਼ਨ ਜਿਹੜਾ ਹੈਗਾ ਜੀ ਬਾਅਦ ਚ ਜਿਹੜਾ ਕਰਾਲੇ ਦੇ ਉਰਲੇ ਪਾਸੋਂ ਮਿਲੀ ਹੈ ਉਹ ਤਾਂ ਕਾਫੀ ਮਾਰੇ ਵਾਲ ਦੇ ਵਿੱਚ ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ ਕਿੰਨੀ ਉਮਰ ਲੱਗਦੀ ਹੈ ਉਮਰ ਹੋਏਗੀ ਜੀ ਜਦੋਂ 25 ਸਾਲ ਦੇ ਵਿੱਚ 25 ਸਾਲ ਦੀ ਨੌਜਵਾਨੀ ਹੈ ਹਾਂਜੀ ਹਾਂਜੀ ਦੂਸਰਾ ਵਿਅਕਤੀ ਵੀ ਉਹ ਲੱਗਦਾ ਜੀ 50 55 ਸਾਲ ਆਪਾਂ ਵਿੱਚ ਕਿੰਨਾ ਦਾ ਫਰਕ ਦਾ ਰੋਡ ਦਾ ਵੀ ਕਿੰਨਾ ਦਾ ਕਿਲੋਮੀਟਰ ਦਾ ਫਰਕ ਇਹਨਾਂ ਦਾ 4 ਤੋਂ 5 ਕਿਲੋਮੀਟਰ ਦਾ ਫਰਕ ਹੈ ਜੀ ਇਹਦਾ ਮਤਲਬ ਇਕੱਠੇ ਨਹੀਂ ਹੈਗੇ ਅਲੱਗ-ਅਲੱਗ ਨਹੀਂ ਅਲੱਗ-ਅਲੱਗ ਸਿਗੇ ਅਲੱਗ-ਅਲੱਗ ਟ੍ਰੈਲਰ ਇਹਨਾਂ ਵੀ ਅਲੱਗ-ਅਲੱਗ ਨੇ ਤੇ ਹਾਂ ਜੀ ਹਾਂ ਜੀ ਹਾਂ ਜੀ ਇਹ ਕ੍ਰਿਸਤਨਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਆ ਕਿਸ ਤਰ੍ਹਾਂ ਦਾ ਹੁਲੀ ਆ ਕਿਸ ਤਰ੍ਹਾਂ ਦੇ ਕੱਪੜੇ ਨੇ ਜਿਹੜਾ ਜੀ ਇੱਕ ਹੀ ਤਾਂ ਚਿਹਰੇ ਦੀ ਪਛਾਣ ਹੁੰਦੀ ਆ ਜਿਹੜਾ 55 ਸਾਲ ਦਾ ਹੋਤਾ ਪਰ ਜੋ ਦੂਜੇ ਦੀ ਪਛਾਣ ਥੋੜੀ ਜਿਹੀ ਹੋ ਗਈ ਉਹਦਾ ਸ਼ਕਲ ਬਹੁਤ ਮੂਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ ਕੀ ਪੰਜਾਬੀ ਨੇ ਜਾਂ ਪ੍ਰਵਾਸੀ ਨੇ ਲੱਗਦਾ ਤਾਂ ਪੰਜਾਬੀ ਨੇ ਜੀ ਅੱਛਾ ਜੀ ਹਾਂਜੀ ਹਾਂ ਫੁਲੀਆ ਕਿਸ ਤਰ੍ਹਾਂ ਦਾ ਆਇਆ ਜਿਵੇਂ ਫੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ ਤੇ ਥੋੜੀ ਦੇ ਹਲਕੀ ਦਾੜੀ ਹੈ ਤੇ ਭਰਵਾ ਸਰੀਰ ਹੈ ਕਾਫੀ ਜੁੱਸੇ ਵਾਲਾ ਸਰੀਰ ਹੈ ਇਹ ਕਿਹੜਾ ਦੂਸਰਾ ਮੁੰਡਾ ਹੈ ਮੁੰਡੇ ਤਾਂ ਹੀ ਮੈਂ ਕਹ ਰਿਹਾ ਜੀ ਕਿੰਨੇ ਕ ਟੁਕੜੇ ਹੋਏ ਕੋਲੇ ਸਰੀਰ ਦੇ ਮੁੰਡੇ ਤਾਂ ਲੱਤੋਂ ਕੱਟੀ ਹੋਈ ਆ ਜੀ ਲੱਗ ਅੱਛਾ ਹਾਂਜੀ ਹਾਂ ਹੁਣ ਫਰਦਰ ਕੀ ਕਾਰਵਾਈ ਕਰਦੇ ਜੀ ਬਸ ਹੁਣ 72 ਘੰਟੇ ਰੱਖਿਆ ਜੀ ਮੋਰਚਰੀ ਚ ਅਗਲੀ ਕਾਰਵਾਈ ਦੇਖਦੇ ਆ ਫਿਰ ਜਦੋਂ ਵੀ ਕੋਈ ਪਛਾਣ ਹੁੰਦੀ ਆ ਕੋਈ ਆਉਂਦਾ ਤਾਂ ਫਿਰ ਅਗਲੀ ਕਾਰਵਾਈ ਤਮੇ ਜਹਾਂਸਬੰਧੀ ਤੁਸੀਂ ਕਿੱਥੇ ਕਿੱਥੇ ਤਲਾਦ ਹੋਗੇ ਬਸ ਇਸ ਤਰੀ ਜਿਵੇਂ ਤੁਹਾਡੇ ਕੋਲੇ ਚਲੇਗਾ ਮੀਡੀਆ ਮਾਧਮ ਰਾਹੀਂ ਜਿੱਥੇ ਵੀ ਹੋ ਸਕੇ ਆ ਪਿੰਡਾਂ ਰਾਹੀਂ ਠਾਣਿਆਂ ਦੇ ਵਿੱਚ ਹੋਰ ਸਾਰੇ ਚਾਰੋਗੋਗਾ ਆਂ ਥੀਜਾਂ ਦੇ ਜਿਹੜੇ ਜਿਹੜੇ ਪਿੰਡ ਕੋਲੋਂ ਮਿਲੀਆਂ ਨੇ ਜੀ ਇਹ ਜੋ ਸੇਲ ਲੰਗਦੀ ਹੈ ਇਹ ਇੱਕ ਕਰਾਲੇ ਪਿੰਡ ਦੇ ਇੱਕ ਨਾਬਾ ਸਾਈਡ ਤੋਂ ਮਿਲਿਆ ਕਰਾਲੇ ਤੋਂ ਸ਼ਿੱਟਾਂ ਵਾਲੇ ਸਾਈਡ ਤੋਂ ਜੀ ਅੱਛਾ ਤੇ ਦੂਸਰੀ ਦੇ ਇੱਕ ਰੇ ਕਰਾਲਾ ਪਿੰਡ ਪੰਡਾ ਦੂਜੀ ਦਾ ਅੱਚਲ ਪੰਡਾ ਨੇੜੇ ਹਾਂ ਅੱਚਲ ਪੰਡਾ ਨੇੜੇ ਜੀ ਹਾਂ ਅੱਛਾ ਵੀ ਤੁਹਾਨੂੰ ਪਤਾ ਲੱਗੂ ਕੋਈ ਨੌਜਵਾਨ ਮੁੰਡਾ ਹੈ ਪਛਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਆਂ ਪਰ ਜੋ ਰਪੀਲ ਕਰਦੇ ਆਂ ਇਲਾਕਾ ਵਾਸੀ ਨੂੰ ਜਿਹੜਾ ਵੀ ਸੁਣਦਾ ਹੈ ਕਰਦਾ ਹੈ ਜੀ ਆਰ ਪੀ ਚੌਕੀ ਨਾ ਬਾ ਆ ਕੇ ਸਾਨੂੰ ਦੱਸੇ ਇਹਨੂੰ ਪਤਾ ਲੱਗਦਾ ਇਹਦੇ ਕੱਪੜੇ ਪਹਿਨੇ ਹੋਏ ਸੀਗੇ ਬ੍ਰਾਂਡ ਚਿੱਟੀ ਸੀਗੀ ਟੀ-ਸ਼ਰਟ ਤੇ ਨੀਲੀ ਆ ਤੇ ਕਾਲੀ ਲੋਰ ਸੀ ਅੰਡਰਵੀਅਰ ਵੀ ਨੀਲੀ ਸੀ ਪਹਿਨੀ ਹੋਈ ਤੇ ਪੈਰਾਂ ਚੱਪਲਾਂ ਪਾਈ ਹੋਈ ਸੀ ਕੈਂਚੀ ਚੱਪਲਾ ਨੌਜਵਾਨ ਸੀਗਾ ਬੋਦੇ ਦੇ ਰੱਖੇ ਹੋਏ ਸੀ ਜਲ ਜੂ ਲੱਗੀ ਸੀ ਪਰ ਬਾਵਾ ਤਕੜਾ ਸਰੀਰ ਦਾ ਮੁੰਡਾ ਜੀਬ ਚ ਕੁਝ ਮਿਲਿਆ ਜੀ ਨਹੀਂ ਮਿਲਿਆ ਕੁਝ ਨਹੀਂ ਅੱਜ ਉਹਨਾਂ ਦੇ ਨਹੀਂ ਮਿਲਿਆ ਨਹੀਂ ਜੀ ਕੋਈ ਮੋਬਾਈਲ ਜਾਂ ਕੋਈ ਦਸਤਾਬੀਜ਼ ਕੁਝ ਨਹੀਂ ਮਿਲਿਆ ਜੀ ਜਿਹੜਾ ਤੁਸੀਂ ਕਹਿੰਦੇ ਹੋ ਪਛਾਣ ਨਹੀਂ ਹੋ ਰਹੀ ਉਹ ਪਿੰਡ ਦੇ ਨਜ਼ਦੀਕ ਜਿਹੜਾ ਵੀ ਪਿੰਡ ਵਾਸੀ ਵੀ ਮਿਹਨਤ ਕਰਨ ਬੋੜਾ ਇਹ ਆਪਣੇ ਦਲੱਦੀ ਦਾ ਬੋੜਾ ਪਿੰਡ ਦਾ ਨਾਬੇ ਤੋਂ ਲੋਕਲ ਵੀ ਹੋ ਸਕਦਾ ਜੀ ਖਤਰਾਲੇ ਦਾ ਵੀ ਹੋ ਸਕਦਾ ਇਹ ਤਿੰਨ ਚਾਰ ਪਿੰਡ ਜਿਆਦਾ ਨੇੜੇ ਪੈਂਦੇ ਸੱਜੂਪਟ ਪੈਂਦਾ ਜੀ ਬੋੜਾ ਹਾਂਜੀ ਹਾਂ ਜੇ ਹਾਲੇਦ ਵਾਲੇ ਦੇ ਕਿਸੇ ਪਿੰਡ ਦਾ ਹੁੰਦਾ ਤਾਂ ਆਟੋਮੈਟਿਕ ਗੱਲ ਆ ਵੀ ਉਹ ਆਉਂਦਾ ਭਾਈ ਕਈ ਵਾਰੀ ਸ਼ਾਮ ਤੱਕ ਵੇਟ ਕਰਦਾ ਵੀ ਬੱਚਾ ਗਿਆ ਆ ਜਾਏਗਾ ਸ਼ਾਮ ਨੂੰ ਜ ਵੇਗੀ ਬਾਕੀ ਥਾਣੇ ਤਲਾ ਦਿੱਤੀ ਹੈ ਜੀ ਥਾਣੇ ਵਾਲੇ ਵੀ ਜਿਹਨਾਂ ਕੋਲ ਕੋਈ ਮਿਸ ਆਉਂਦੀ ਹੈ ਉਹ ਵੀ ਚੌਕੀ ਜੀ ਆਪੀ ਸੀਟ ਵਾਲੇ ਚੌਕੀ ਪਤਲਾ ਦੇਤੀ ਹੈ